ਪਿਛਲੇ ਦੋ ਤਿੰਨ ਮਹੀਨਿਆਂ ਤੋਂ ਪੰਜਾਬ ਵਿੱਚ ਨਕਲੀ D A P ਖਾਦ ਦਾ ਕਾਫੀ ਰੌਲਾ ਪਿਆ ਹੈ ਤੇ ਕਈ ਥਾਵਾਂ ਤੇ ਲੋਕਾਂ ਨੇ ਨਕਲੀ D A P ਖਾਦ ਫੜੀ ਹੈ, ਜਿਸ ਦੇ ਬਾਅਦ ਵਿੱਚ ਸੈਂਪਲ ਵੀ ਫੇਲ ਹੋਏ ਸਨ। ਸਕਰੀਨ ਤੇ ਚੱਲ ਰਹੀ ਵੀਡੀਓ ਵਾਲੇ ਮੁੰਡੇ ਨੇ ਵੀ D A P ਖਾਦ ਮੰਗਵਾਈ ਹੁੰਦੀ ਹੈ ਤੇ ਜਦੋਂ ਘਰ ਗੱਡੀ ਤੇ ਖਾਦ ਲਾ ਕੇ ਜਾਣ ਦੀ ਤਿਆਰੀ ਹੁੰਦੀ ਹੈ ਤਾਂ ਮੁੰਡੇ ਨੂੰ ਸ਼ੱਕ ਹੋ ਜਾਂਦਾ ਹੈ ਤਾਂ ਉਹ ਇੱਕ ਬੋਰੀ ਵਿੱਚੋਂ ਖਾਦ ਕੱਢ ਕੇ ਚੈੱਕ ਕਰਦਾ ਹੈ ਤਾਂ ਉਹ ਨਕਲੀ ਨਿਕਲਦੀ ਹੈ। ਮੁੰਡਾ ਜਦੋਂ ਇਸ ਖਾਦ ਨੂੰ ਰਗੜ ਕੇ ਦੇਖਦਾ ਹੈ ਤਾਂ ਇਹ ਸਵਾਹ ਦੀ ਤਰ੍ਹਾਂ ਬਣਦੀ ਜਾ ਰਹੀ ਸੀ। ਇਸ ਤੋਂ ਬਾਅਦ ਮੁੰਡੇ ਨੇ ਗੱਡੀ ਵਾਲਿਆਂ ਨੂੰ ਜਾਣ ਨਹੀਂ ਦਿੱਤਾ ਤੇ ਕਿਸਾਨ ਜਥੇਬੰਦੀਆਂ ਤੇ ਖੇਤੀਬਾੜੀ ਅਫਸਰ ਨੂੰ ਫੋਨ ਲਾ ਕੇ ਮੌਕੇ ਤੇ ਹੀ ਬੁਲਾ ਲਿਆ। ਇਸ ਸਭ ਤੋਂ ਬਾਅਦ ਜੋ ਕੁਝ ਹੋਇਆ ਤੁਸੀਂ ਵੀ ਦੇਖੋ ਅੱਗੇ ਪੂਰੀ ਵੀਡੀਓ ਤੇ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਬਾਕੀ ਕਿਸਾਨ ਭਰਾ ਵੀ ਇਸ ਠੱਗੀ ਤੋਂ ਬਚ ਸਕਣ।
ਇਹੀ ਮਾਲਕ ਆ, ਇਹੀ ਡੀਲਰ ਆ, ਇਹੀ ਏਜੰਟ ਆ।
ਸਾਡਾ ਚੋਰ ਇਹ ਆ।
ਸਾਡਾ ਚੋਰ ਇਹ ਆ।
ਅਸੀਂ ਪੈਸੇ ਇਹਨੂੰ ਦਿੱਤੇ ਆ, ਚਾਲੀ ਹਜ਼ਾਰ ਰੁਪਏ।
ਅਸੀਂ
ਪੈਸੇ ਤੁਹਾਨੂੰ ਦਿੱਤੇ ਬਰਾਬਰ।
ਉਹਨੇ ਆ ਜਾ ਬਾਈ, ਆ ਮੁੰਡਾ ਪੈਸਟੀਸਾਈਡ ਦਵਾਈ ਵਾਲਿਆਂ 'ਚ ਕੰਮ ਕਰਦਾ, ਏਜੰਸੀ ਪੈਸਟੀਸਾਈਡ 'ਚ।
ਇਹਨੂੰ ਪੈਸੇ ਦਿੱਤੇ, ਇਹਨੇ ਖਾਤੇ ਕਿਹਦੇ ਚ
ਇਹਨੇ ਗਾਂਹ ਇਹਦੇ ਨਾਲ ਗੱਲਬਾਤ ਕੀਤੀ ਵੀ ਬਾਈ ਜ਼ਿਮੀਂਦਾਰ ਨੂੰ ਰੇਹ ਚਾਹੀਦਾ। ਗੱਲਬਾਤ ਬੇਸ਼ੱਕ ਇਹਨੇ ਕੀਤੀ ਆ, ਪਰ ਮਾਲਕ ਇਹ ਆ ਰੇਹ ਦਾ। ਇਹ ਇਹ ਦੱਸੇ ਕਿੱਥੋਂ ਆਇਆ, ਕਿੱਥੇ ਬਣਦਾ, ਅਸੀਂ ਸਾਰਾ ਕੁਝ ਦੇਖਣਾ ਹੋ ਜਾ ਕੇ।
ਵੀ ਆਪਾਂ ਇੱਥੋਂ ਚੱਕਦੇ ਆ ਉਹਨਾਂ ਅੰਦਰ ਨਾਲ ਫੋਨ ਤੇ ਗੱਲ।
ਬਾਕੀ ਖੇਤੀਬਾੜੀ ਵਾਲਿਆਂ ਦੀਆਂ ਟੀਮਾਂ ਆਉਂਦੀਆਂ, ਉਹ ਚਾਹੇ ਰਾਤ ਦੇ ਦਸ ਵਜੇ ਜਾਣ, ਚਾਹੇ ਦਿਨ ਚੜ੍ਹ ਜਾਵੇ, ਜਿੰਨਾ ਚਿਰ ਖੇਤੀਬਾੜੀ ਵਾਲੇ ਆ ਕੇ ਤੇ ਪੁਲਿਸ ਇਹਨਾਂ ਤੇ ਕਾਰਵਾਈ ਨਹੀਂ ਕਰਦੀ, ਓਨਾ ਚਿਰ ਅਸੀਂ ਇਹਨਾਂ ਨੂੰ ਛੱਡਦੇ ਨਹੀਂ। ਇਹ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਉਗਰਾਹਾਂ ਦਾ ਫੈਸਲਾ, ਤਾਂ ਕਿ ਹੋਰ ਬਿਨਾਂ ਜ਼ਿਮੀਂਦਾਰ ਕੋਈ ਠੱਗਿਆ ਜਾਵੇ। ਇਹ ਸੋਚ ਸਕਦਾ ਇਹਨਾਂ ਨੇ ਕਿੰਨੇ ਕੁ ਠੱਗੇ ਹੋਣ।
ਰੇਹ ਲੈਣ ਵਾਲੇ ਵੀ
ਠੱਗਣ ਵਾਲਾ ਤਾਂ ਇਹ ਕਹਿੰਦਾ ਹੀ ਆ ਵੀ ਮੈਂ ਤਾਂ ਠੱਗੀ ਮਾਰੀ ਨਹੀਂ, ਤੇ ਨਾ ਹੀ ਉਹ ਹਟ ਸਕਦਾ ਜਿੰਨਾ ਚਿਰ ਉੱਤੇ ਸਖਤ ਕਾਰਵਾਈ ਨਹੀਂ ਹੁੰਦੀ। ਬਿਲਕੁਲ। ਆ ਜਿਹੜਾ ਜੁਮਲੇਬਾਜ਼ ਮੁੱਖ ਮੰਤਰੀ ਬਣਿਆ, ਇਹ ਆਪਾਂ ਨੂੰ ਕਹਿੰਦਾ ਹੀ ਸੀ ਵੀ ਫੈਕਟਰੀ ਹੋਰ ਆ, ਅੰਦਰ ਕੁਝ ਹੋਰ ਬਣਦਾ, ਤੇ ਹੁਣ ਇਹਨੂੰ ਕਿਤੇ ਦਿਖਦਾ ਨਹੀਂਗਾ।
ਆ ਇਹਨੂੰ ਤੇ ਦੀਂਦਾ ਨਹੀਂ ਹੁਣ।
ਹੁਣ ਕਿਤੇ ਇਹਨੂੰ ਦੀਂਦਾ ਨਹੀਂ। ਇਹ ਜੁਮਲੇਬਾਜ਼ਾਂ ਸਰਕਾਰਾਂ, ਇਹ ਤਾਂ ਆਪਾਂ ਨੂੰ ਆਪ ਨੂੰ ਜਾਗਰਤ ਹੋਣਾ ਪੈਣਾ।
ਗੱਲਬਾਤ ਹੋਈ, ਉਹਨੇ ਪਰਸੋਂ ਤੁਹਾਨੂੰ ਫੋਨ ਲਾਇਆ, ਕਹਿੰਦਾ ਪੰਜਾਹ ਬੋਰੀਆਂ ਰੇਹ ਦੀਆਂ ਮਿਲਦੀਆਂ, ਇਹ ਤੁਹਾਨੂੰ ਲੈ ਦਿੰਦੇ, ਵੀਹ ਹਜ਼ਾਰ ਰੁਪਈਆ ਪਾ ਦਿਓ। ਅਸੀਂ ਕਿਹਾ ਠੀਕ ਹੈ ਜੀ। ਕੱਲ ਉਹਨੇ ਸਾਨੂੰ ਫੋਨ ਲਾਇਆ ਵੀ ਵੀਹ ਪੰਜਾਹ ਬੋਰੀਆਂ ਤੁਹਾਨੂੰ ਹੋਰ ਲੈ ਦਿੰਦੇ ਆ ਰੇਹ ਦੀਆਂ। ਅਸੀਂ ਕਿਹਾ ਠੀਕ ਹੈ, ਸਾਨੂੰ ਲੈ ਦਿਓ, ਵੀਹ ਹਜ਼ਾਰ ਦੀ ਗੱਲ ਬਾਤ ਆ। ਅੱਜ ਸੁਬਾਹ ਫੋਨ ਆਇਆ ਵੀ ਰੇਹ ਛੱਡਣ ਅਸੀਂ ਆਉਣੇ ਆ, ਗਿਆਰਾਂ ਕੁ ਵਜੇ ਨੂੰ ਅਸੀਂ ਆ ਜਾਂਗੇ। ਅਸੀਂ ਕਿਹਾ ਕੋਈ ਨਾ, ਤੁਸੀਂ ਆ ਜਾਓ ਗਿਆਰਾਂ ਵਜੇ। ਇਹ ਰੇਹ ਛੱਡਣ ਆ ਗਏ ਜੀ। ਮੈਂ ਘਰ ਨੂੰ ਚਾਹ ਲੈਣ ਉੱਠ ਗਿਆ, ਇਹਨਾਂ ਨੇ ਰੇਹ ਲਵਾਈ ਗਏ, ਲਵਾਈ ਗਏ। ਜਦੋਂ ਮੈਂ ਆ ਕੇ ਦੇਖਿਆ ਰੇਹ, ਮੈਂ ਕੁਦਰਤੀ ਵਿੱਚ ਇਹਦੇ ਦਾਤੀ ਮਾਰੀ ਬੋਰੀ 'ਚ, ਦਾਤੀ ਮਾਰ ਕੇ ਰੇਹ ਭੋਰ ਕੇ ਦੇਖਿਆ, ਮੈਨੂੰ ਰੇਹ ਵਧੀਆ ਨਹੀਂ ਲੱਗਿਆ। ਉੱਥੇ ਮੇਰਾ ਵੱਡਾ ਭਰਾ ਇਹਨੂੰ ਭੇਜਿਆ, ਮੈਂ ਕਿਹਾ ਫੈਕਟਰੀ 'ਚ ਰਾਮ ਸਾਗਰ ਨੂੰ ਵੀ ਉਹ ਰੇਹ ਚੱਕ ਕੇ ਹੋਰ ਲੈ ਕੇ ਆਓ। ਉਹ ਰੇਹ ਚੱਕ ਕੇ ਲਿਆ ਕੇ ਕੌਲੀ 'ਚ ਘੋਲ ਕੇ ਦੇਖਿਆ ਸੀ, ਉਹ ਘੁਲਿਆ ਨਹੀਂ, ਇਹਦੇ ਘੁਲ ਕੇ ਜਮਾਂ ਸੁਆਹ ਬਣ ਗਈ।
ਕਿੰਨੇ ਮਿੰਟ ਚ ਘੁਲ ਗਿਆ ਸਾਰਾ?
ਇਹਦੇ ਨਾਲ ਦੇ ਨਾਲ ਹੀ ਨਾਲ ਹੀ ਆਹ ਦੇਖੋ ਜੀ।
ਦੁਬਾਰਾ ਪਾ ਲਓ ਜੀ।
ਪਾਊਡਰ ਹੀ ਬਣ ਗਿਆ।
ਕੋਈ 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 ਬਿੱਲ ਨਹੀਂ ਦਿੱਤਾ, ਕੋਈ ਕੁਛ ਨਹੀਂ ਕੀਤਾ ਇਹਨਾਂ ਨੇ।
ਨਾ ਜੀ ਨਾ, ਕੁਛ
ਨਹੀਂ ਕੁਛ ਨਹੀਂ
ਕੁਛ ਨਹੀਂ ਜੀ ਉਹਦੇ ਕੋਲੇ, ਨਾ ਬਿੱਲ ਨਾ।
ਤੇ ਪੁਲਿਸ ਨੂੰ ਫੋਨ ਕੀਤਾ?
ਆ ਹੈਗੇ ਜੀ।
ਦੱਸਦਾ ਨਹੀਂ ਵੀ ਕਿਤੇ ਕੁਛ ਕਹਿੰਦਾ, ਕਿਤੇ ਕੁਛ ਕਹਿੰਦਾ।
ਹੈਗੇ ਆ ਜੀ, ਚੌਂਕੀ ਇੰਚਾਰਜ ਹੈਗੇ ਆ।
ਚੌਕੀ ਜਾ ਹੈਗੇ।
ਹਾਂਜੀ।
ਠੀਕ ਆ, ਆਪਣੇ ਮੋਗੇ ਤੋਂ ਟੀਮ ਤੁਰੀ ਵੀ ਆ ਜਾਂਦੀ ਦੋ ਚਾਰ ਮਿੰਟ 'ਚ।
ਠੀਕ ਹੈ।
ਆਪਾਂ ਇੱਥੇ ਤੁਹਾਡੀ ਹਾਜ਼ਰੀ 'ਚ ਸੈਂਪਲ ਭਰਨੇ ਆ।
ਠੀਕ ਹੈ
ਤੁਸੀਂ ਉਹਦੇ ਤੇ ਬਰਾਬਰ ਗਵਾਹੀ ਪਾਉਣੀ ਹੈ।
ਕੋਈ ਗੱਲ
ਠੀਕ ਆ, ਉੱਥੇ ਆਪਾਂ ਇਹ ਥਾਣਾ ਕਿਹੜਾ ਲੱਗਦਾ ਮੈਂ ਨਾ?
ਨਹੀਂ ਯਾਰ, ਇੱਕ ਜਣਾ ਦੱਸ ਦਿਓ ਜਾਂ ਤਾਂ ਤੁਸੀਂ ਦੱਸ ਦਿਓ। ਤੁਸੀਂ ਮਗਰ ਨਹੀਂ ਜਾਣਾ, ਮਗਰ ਅਸੀਂ ਜਾਣਾ ਇਹਨਾਂ ਦੇ ਸਿਰੇ ਤੱਕ।
ਹਾਂ, ਤੇ ਬੱਦਨੀ ਜਾ ਕੇ ਉਹਦੇ ਤੇ ਸਾਰੀ ਆਪਾਂ ਜੋ ਸਟੋਰੀ ਤੇਰੀ ਹੈਗੀ ਆ, ਉਵੇਂ ਹੀ।
ਹਾਂਜੀ। ਹਾਂਜੀ ਹਾਂ,
ਠੀਕ ਹੈ ਜੀ।
ਕਿਉਂਕਿ ਇਹ ਕੋਰਟਾਂ ਕਚਹਿਰੀਆਂ ਦੇ ਮਸਲੇ ਆ।
ਠੀਕ ਹੈ ਜੀ।
ਉੱਥੇ ਆਪਣੀ ਮਾੜੀ ਜੀ ਵੀ ਅਹ, ਫਰਕ ਪੈ ਜੇ ਗੱਲ ਦਾ, ਤਾਂ ਉਹ ਨਿਕਲ ਜਾਂਦੇ।
ਹਾਂਜੀ ਹਾਂ,
ਠੀਕ ਹੈ ਜੀ।
ਜੋ ਅਸਲੀਅਤ ਹੈ ਉਸੇ ਤਰ੍ਹਾਂ ਹੀ ਆਪਾਂ ਉਹਦੇ ਤੇ ਲਿਖ ਕੇ ਉਹਨਾਂ ਨੂੰ ਦੇਣੀ ਹੈ।
ਠੀਕ ਹੈ ਜੀ।
ਇਹਦਾ ਰਿਜ਼ਲਟ ਅਸੀਂ ਹੌਟਲਾਈਨ ਤੇ ਭੇਜ ਦੇਣਾ ਹੈ।
ਠੀਕ ਹੈ।
ਟੌਪ ਪ੍ਰਾਇੋਰਟੀ ਤੇ।
ਠੀਕ।
ਅਹ, ਅੱਬਲ ਕੀ ਤਾਂ ਅਗਲੇ ਦਿਨ ਹੀ ਨਹੀਂ, ਇੱਕ ਅੱਧਾ ਦਿਨ ਲਾ ਕੇ ਇਹਦੇ ਰਿਜ਼ਲਟ ਆ ਜਾਣਗੇ ਆਪਣੇ ਕੋਲ ਟੋਟਲ।
ਠੀਕ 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 ਹੈ।
ਜਦੋਂ ਰਿਜ਼ਲਟ ਆ ਗਿਆ, ਪਰਚਾ ਇਹਦੇ ਤੇ ਦਰਜ ਹੋ ਗਿਆ, ਅਗਲੀ ਕਾਰਵਾਈ ਜਿਹੜੀ ਹੈਗੀ ਆਪਣੀ ਚੱਲ ਪਈ।
ਚਾਲੀ ਹਜ਼ਾਰ ਰੁਪਏ ਇਹਨਾਂ ਨੂੰ ਜੀ।
ਰਹੀ ਅਗਲੀ ਗੱਲ ਆਪਣੀ ਤੁਹਾਡੀ ਡਿਮਾਂਡ, ਡਿਮਾਂਡ ਇਹ ਵੀ ਇਹ ਆਇਆ ਕਿੱਥੋਂ?
ਹਾਂਜੀ, ਸਾਡਾ ਇਹ ਇਹ ਵੀ ਆਇਆ ਵੀ ਕਿੱਥੋਂ ਆ।
ਇਹ- ਇਹ ਹਾਂ, ਕੋਈ ਕਰ ਲੋ, ਕਰ ਲਿਆ ਉਹਨਾਂ ਨੂੰ।
ਤੁਹਾਡਾ ਦੂਜੇ ਬੰਦੇ ਦਾ ਫੋਨ ਆਇਆ।
ਦੂਜੀ ਗੱਲ ਇਹ ਵੀਹ ਵੀਹ ਹਜ਼ਾਰ ਇਹਨਾਂ ਨੂੰ ਮੋਬਾਈਲ ਤੇ ਆਪਾਂ ਉਵੇਂ।
ਓਏ ਤੂੰ ਖੜ ਜਾ।
ਹਾਂ, ਉਹ ਉਹ ਤੁਸੀਂ ਪੇਮੈਂਟ ਪਾਈ ਆ।
ਉਹਨੂੰ ਸਬੂਤ ਬਣੂ ਨਾ।
ਉਹ ਸਬੂਤ ਬਣ ਜਾਣੇ।
ਨਹੀਂ, ਗੱਲ ਇਹਨੇ ਕਰਾਈ ਆ ਜੀ।
ਇਹ ਬਾਈ ਨੂੰ
ਏਜੰਟ ਇਹ ਆ ਜਿਹਨੇ ਗਾਂਹ ਰੇਹ ਮੰਗਾ ਕੇ ਦਿੱਤਾ।
ਇਹ ਆਪਣੇ ਰਿਸ਼ਤੇਦਾਰ ਆ ਜੀ, ਜਿਹੜੇ ਫਾਰਮਰ ਆ ਜੀ, ਇਹਨਾਂ ਨੇ ਫੋਨ ਕਰਤਾ।
ਤੇਰੇ ਤੂੰ ਆਪਦੇ ਰਿਸ਼ਤੇਦਾਰਾਂ ਨੇ ਠੱਗੀ ਮਰਾਉਣਾ।
ਸਰ।
ਜਿਹੜੀ ਅੱਗੇ ਅਗਲਾ ਉਹ ਸੜੀ ਸੀਗੀ ਕਣਕ ਡਗਰੂ, ਉਦੋਂ ਵੀ ਇਹੀ ਸੀ।
ਸਰ, ਮੇਰੀ ਗੱਲ ਸੁਣੋ ਜੀ। ਇਹ ਆਪਣੇ ਰਿਸ਼ਤੇਦਾਰ ਇਹਨਾਂ ਨੇ ਫੋਨ ਕਰਤਾ, ਕਹਿੰਦਾ ਡੀਏਪੀ।
ਉਹ ਤੂੰ ਆਪਦੇ ਰਿਸ਼ਤੇਦਾਰਾਂ ਨੇ ਫਿਰ ਠੱਗੀ ਮਰਵਾਈ ਜਾਣਾ।
ਸਰ, ਮੈਂ ਮੈਨੂੰ ਕੀ ਪਤਾ ਸੀਗਾ ਸਰ? ਜੇ ਮੈਨੂੰ ਪਤਾ ਹੁੰਦਾ ਵੀ ਇਹਦੇ ਨਾਲ ਦਾ ਮਾਲ ਆ, ਫਿਰ ਤਾਂ ਮੈਂ ਕਹਿ ਹੀ ਦਿੰਦਾ। ਮੈਨੂੰ ਉਹ ਕਹਿੰਦਾ ਵੀ ਹਾਂ ਪਹੁੰਚ ਜੂਗੀ, ਮੈਂ ਕਿਹਾ ਵੀ ਚਲੋ ਠੀਕ।
ਕਿਹੜੇ ਕਿਹੜੇ ਬੰਦੇ ਆ ਉਹ?
ਉਹ ਤਾਂ ਫਿਰੋਜ਼ਪੁਰ ਦੇ ਆ ਜੀ।
ਕੌਣ ਆ ਉਹ ਫਿਰੋਜ਼ਪੁਰ ਦੇ?
ਪਤਾ ਨਹੀਂ ਕੌਣ ਆ ਜੀ ਉਹ ਵੈਸੇ।
ਯਾਰ ਤੈਨੂੰ
ਨਹੀਂ, ਤੇਰੇ ਨਾਲ ਕਿਵੇਂ ਕੰਟੈਕਟ ਹੋ ਗਿਆ? ਤੂੰ ਕਿਵੇਂ ਜਾਣਦਾ ਉਹਨਾਂ ਨੂੰ?
ਉਹਨਾਂ ਦੀ ਦੁਕਾਨ ਹੈ ਉੱਥੇ ਖਾਦ ਦੀ ਜੀ।
ਬਾਈ ਯਾਰ, ਤੂੰ ਕੰਟੈਕਟਡ ਆ ਉਹਨਾਂ ਨਾਲ।
ਤੈਨੂੰ ਕਿਵੇਂ ਪਤਾ ਲੱਗ?
ਕੋਈ ਸ਼ੱਕ ਨਹੀਂ ਯਾਰ।
ਆ ਹੋਰ ਤਾਂ ਪਤਾ ਹੀ ਨਹੀਂ
ਹਾਂਜੀ, ਦੀ ਦੁਕਾਨ ਆ ਉਹਨਾਂ ਦੀ। ਮੁੰਡਾ ਕੰਪਨੀ 'ਚ ਲੱਗਿਆ ਵਾ।
ਤੇ ਕੀ ਹੈ ਨਾਮ ਉਹਦਾ ਕੰਪਨੀ ਵਾਲੇ ਦਾ?
ਉਹ ਵਿਸ਼ਾਲ ਹੈ ਜੀ ਉਹਦਾ।
ਵਿਸ਼ਾਲ ਕਿਹੜੀ ਕੰਪਨੀ 'ਚ ਲੱਗਾ?
ਉਹ ਪਹਿਲਾਂ ਤਾਂ ਸਲਫਰ ਮਿਲ ਸੀ, ਹੁਣ ਨਹੀਂ ਪਤਾ ਕਿਹੜੀ ਚ ਹੈ ਜੀ।
ਨਹੀਂ, ਤੂੰ ਫ- ਫੋਨ ਕਰਕੇ ਪੁੱਛ ਉਹਨੂੰ।
ਆ ਇੱਥੇ ਹੀ ਹੈ ਬੈਠਾ।
ਹਾਂ, ਬੈਠਾ ਜੀ।
ਇੱਥੇ ਹੀ ਹੈ।
ਇਹਦਾ ਭਰਾ ਲੱਗਿਆ ਵਾ।
ਉਹ ਉਹ ਇਹ ਆਈ ਆਈ ਕਿੱਥੋਂ ਆ, ਕਿਹੜੀ ਦੁਕਾਨ ਤੋਂ ਆਈ?
ਇਹ ਉਹੀ ਬੰਦਾ ਲੈ ਕੇ ਆਇਆ ਜਿਹੜਾ।
ਉਹ ਤਾਂ ਉਹਨੂੰ ਫੋਨ ਕਰਤਾ ਯਾਰ DAP ਮਿਲ ਜੂਗੀ।
ਨਹੀਂ, ਉਹ ਲੈ ਕੇ ਤਾਂ ਆਇਆ ਉਹਨੂੰ ਕੋਈ।
ਮੇਰੀ ਗੱਲ ਸੁਣੋ ਜੀ, ਜਦੋਂ ਉਹਨੂੰ ਫੋਨ ਕਰਤਾ, ਉਹ ਕਹਿੰਦਾ ਜੀ ਮਿਲ ਜੂਗੀ ਜੀ। ਯਾਰ ਤੁਸੀਂ ਕਾਹਤੋਂ ਮੈਂ ਕਿਹਾ ਯਾਰ ਮੈਨੂੰ ਤਾਂ ਕਿੱਥੇ, ਮੈਂ ਕਿਹਾ ਆਪਣੇ ਰਿਸ਼ਤੇਦਾਰੀ ਆ ਵੀ ਦੋ ਦਿਨ ਲਾਉਣੀ ਆ ਵੀ, ਆਂਦਾ ਵੀ ਨਾਲ ਸਮਾਨ ਸਮੂਨ। ਮੈਂ ਕਿਹਾ ਯਾਰ ਫਿਰ ਵੀ ਰਿਸ਼ਤੇਦਾਰੀ ਦਾ ਕੀ ਫਾਇਦਾ ਹੋਇਆ ਜੇ ਆਪਾਂ ਨਾਲ ਹੀ ਉਹਨਾਂ ਨੂੰ ਬਾਹਲਾ ਕੁਝ ਦੇਣਾ ਤਾਂ। ਉਹ ਕਹਿੰਦਾ ਚੱਲ ਪਹੁੰਚ ਜੂਗੀ ਵੀ ਦੋ ਤਿੰਨ ਦਿਨਾਂ ਨੂੰ। ਉਹਨੇ ਰਾਤ ਫੋਨ ਕੀਤਾ ਮੈਨੂੰ ਜੀ, ਤੇ ਮੈਂ ਇਹਨਾਂ ਨੂੰ ਫੋਨ ਲਾ ਲਿਆ, ਮੈਂ ਕਿਹਾ ਵੀ ਚੱਲ ਕੱਲ ਨੂੰ ਆਊਗੀ। ਉਹ ਕਹਿੰਦਾ ਚੱਲ ਠੀਕ ਹੈ ਜੀ।
ਇਹ ਰਿਸ਼ਤੇਦਾਰ ਆ ਤੁਹਾਡਾ?
ਹਾਂਜੀ।
ਗਾਂ ਦੀ ਗੱਲ ਇਹ ਹੈ ਜੀ, ਮੇਰੇ ਨਾਨਕੇ ਆ, ਇਹ ਮੁੰਡੇ ਦੇ ਸਹੁਰੇ ਆ ਉੱਥੇ ਜੀ, ਇਹ ਵੱਡੇ ਬਾਈ ਦੇ ਜੀ ਬਲਵੰਤ ਦੇ। ਇਹ ਰਿਸ਼ਤੇਦਾਰੀ ਆ ਜੀ। ਇਹਦੇ ਸਹੁਰਿਆਂ ਨੇ, ਸਾਲੇ ਨੇ ਮੈਨੂੰ ਫੋਨ ਕੀਤਾ।
ਡਗਰੂ ਡਗਰੂ ਸੀ ਉਹ ਜਿਹੜਾ ਆਹ ਕਣਕ ਸਾੜੀ ਸੀ?
ਡਗਰੂ ਉਹ ਵੀ ਆਪਣੇ ਰਿਸ਼ਤੇਦਾਰੀ ਹੈ ਜੀ।
ਉਹਦੇ ਤੇ ਸਾਰੇ ਮੈਨੂੰ ਸੀਗਾ ਵੀ ਮੈਨੂੰ ਉਹਨੇ ਦਵਾਈ ਲਿਆ ਦੇ।
ਹਾਂਜੀ, ਤੁਸੀਂ ਵੀ ਸਾਡੇ ਵਾਂਗੂ ਵਾਂਗੂ ਪਛਾਣ ਰੱਖ।
ਸ਼ਾਂਤੀ ਰੱਖੋ। ਆਓ ਜੀ, ਆਓ ਇੱਥੇ ਆਓ। ਹੌਲੀ ਚੱਪ
ਮੈਨੂੰ ਤੇ ਇਹਨਾਂ ਨੇ ਫੋਨ ਕੀਤਾ ਸੀਗਾ
ਆ ਜਾਓ, ਪਿੱਛੇ ਹੋ ਜਾਓ, ਖੁੱਲਾ ਕਰ ਲਓ, ਪਿੱਛੇ ਹੋ ਜਾਓ।
ਗਣੇਸ਼ ਕੈਮੀਕਲ ਇਹ ਕਿਹੜੀ ਹੈ?
ਇਹ ਸੰਗਰੂਰ।
ਸੰਗਰੂਰ, ਅੱਛਾ।
ਹਾਂਜੀ।
ਹਾਂ।
ਉਹਨਾਂ ਤੋਂ ਇਹਨਾਂ ਨੂੰ ਇਹਨਾਂ ਤੋਂ ਮਾਲ ਭੇਜਿਆ ਇਹਨਾਂ ਨੇ।
ਅੱਛਾ, ਸੰਗਰੂਰ ਤੋਂ ਆਇਆ ਹੁਣ?
ਹਾਂਜੀ।
ਇਹ ਮਾਲ ਸੰਗਰੂਰ ਤੋਂ ਆਇਆ?
ਹਾਂਜੀ।
ਕੀ ਅਹ, ਕਿਹੜੇ ਕਾ?
ਗਣੇਸ਼ ਕੈਮੀਕਲ ਤੋਂ।
ਗਣੇਸ਼ ਕੈਮੀਕਲ ਸੰਗਰੂਰ।
ਹਾਂਜੀ।
ਖਾਦ ਦੀ ਦੁਕਾਨ ਹੈ?
ਨਹੀਂ ਜੀ, ਉਹਨਾਂ ਦੀ ਫੈਕਟਰੀ ਹੈ ਜੀ, ਬਾਇਓ ਸੀਡ ਦੀ, ਬਾਇਓ ਬਾਇਓ ਦੀ ਕਿਸੇ ਦੀ ਫੈਕਟਰੀ ਹੈ, ਬਾਇਓ ਦੀ ਹੈ।
ਤੁਹਾਨੂੰ ਪਤਾ ਹੋਊਗਾ।
ਬਾਇਓ ਦੀ ਜਿਹੜੀ ਟੀਮ ਤੋਂ ਬਣਾਉਂਦੇ ਆ।
ਹਾਂ, ਮੈਨੂੰ ਕੀ ਪਤਾ, ਮੈਂ ਤਾਂ ਜਾਣਦਾ ਵੀ ਨਹੀਂ ਗਾ ਕੌਣ ਹੈ ਕੌਣ ਨਹੀਂ।
ਉਹਨਾਂ ਦੀ ਹੈ। ਹਾਂਜੀ।
ਕਿਹੜੀ company?
Ganesh chemical.
Ganesh chemical Sangrur.
ਹਾਂਜੀ।
ਜਿਹੜੀ ਜਿਹੜੀ ਤੇਰੀ ਸਥਿਤੀ ਹੈ ਆਪਦੀ ਸਾਰੀ ਕਾਗਜ਼ ਤੇ ਲਿਖ ਕੇ ਦੇ। ਤੇਰੀ ਆਪਦੀ ਜਿਹੜੀ ਅਹ, ਗੱਲ ਆ ਉਹ ਵੀ ਤੂੰ ਲਿਖ ਕੇ ਦੇ ਵੀ ਇੱਥੋਂ ਆਈ ਹੈ।
ਠੀਕ ਹੈ।
ਸਾਰਾ ਕੁਛ ਆਪਦੇ ਫੋਨ ਨੰਬਰ ਸਾਰਾ ਕੁਝ ਲਿਖ ਲਿਖੋ ਲਿਖੋ ਬੈਠ।
ਆਪਣਾ ਕਾਪੀ ਪੈਨ ਮੁਹੱਈਆ ਕਰਾ ਕੇ ਦਿਓ, ਕਿਸੇ ਗੱਡੀ ਗੁੱਡੀ ਚੋਂ ਆਪਣੇ ਕੋਲ ਹੁੰਦਾ ਨਹੀਂਗਾ ਜਾਂ ਇਹਨਾਂ ਕੋਲੇ ਹੋਣਾ ਮੁਲਾਜ਼ਮਾਂ ਕੋਲੇ।
ਘਣ ਸ਼ਾਮ ਕਿੱਥੇ ਨੂੰ ਕਾਪੀ ਪੈਨ ਦੇ।
ਉਹ ਮਾੜਾ ਸ਼ਾਂਤੀ ਰੱਖੋ, ਇਹਨਾਂ ਕੋਲ ਹੈਗੇ ਆ ਜਿਹੜੇ ਆਏ ਆ ਖੇਤੀਬਾੜੀ ਵਾਲੇ, ਇਹਨਾਂ ਕੋਲ ਹੈਗੇ ਆ। ਸ਼ਾਂ- ਮਾੜਾ ਸ਼ਾਂਤੀ।
ਲਿਆਓ ਫਿਰ ਸਮਾਨ।
ਲਿਆਓ ਜੀ, ਲਿਆਓ।
ਕਿੰਨੀਆਂ ਬੋਰੀਆਂ ਕਿੰਨੀਆਂ?
ਇੱਕ ਸੌ ਦਸ।
ਆਪਣੇ ਕਿੱਥੇ ਬਲਾਕ ਅਫਸਰ ਦੋਗੇ ਤੈਨੂੰ?
ਆ ਰਹੇ ਸਰ। ਇਹ ਜੀ ਪੁਲਿਸ ਨੂੰ ਕਹਿ ਰਹੇ ਨੇ ਸੌ ਬੋਰੀ ਦੋ ਸੌ ਹੋਰ ਵੀ ਮੰਗਾ ਕੇ ਦੇ ਰਹੇ। ਹੁਣ ਤਾਂ ਕਿੱਥੋਂ ਭੇਜਣੀ ਉਹਨਾਂ? ਨਹੀਂ ਪਤਾ ਨਹੀਂ ਲੱਗਿਆ ਉਹਨਾਂ ਨੂੰ।
ਐਡਰੈਸ ਦੋ ਭੇਜ ਦਿੰਦੇ ਜੀ।
ਉਹਨਾਂ ਉਹਨਾਂ ਨੂੰ ਤਾਂ ਦੱਸਿਆ ਤਾਂ ਦੱਸਿਆ ਨਹੀਂ ਗਈ ਬਾਈ।
ਨਹੀਂ ਦੱਸਿਆ।
ਤੁਸੀਂ ਕਹਿੰਦਾ
ਆਪ ਦੀ ਗੱਲ।
ਨਹੀਂ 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 ਗਈ ਯਾਰ।
ਨਹੀਂ ਦੱਸਿਆ। ਇਹਨਾਂ ਦੇ ਮੋਬਾਈਲ ਤੁਹਾਡੇ ਕੋਲੇ ਆ ਬਸ ਠੀਕ ਹੈ।
ਹੈ? ਇਹਦਾ ਪਾ
ਮੰਗਾ ਲਓ, ਪਰ ਹੋਰ ਮੰਗਾ ਲਓ ਜੇ।
ਡਰਾਈਵਰ ਹੋਰ ਕਿਤੋਂ ਮਾਲ ਦੱਸਦੇ ਆ, ਇਹ ਹੋਰ ਕਿਤੋਂ ਦੱਸਦਾ। ਡਰਾਈਵਰ
ਡਰਾਈਵਰ ਕਿੱਥੋਂ ਦੱਸਦਾ? ਡਰਾਈਵਰ ਹੀ ਬੁਲਾ ਲਓ।
ਉਹਦਾ ਐਂ ਕਰੋ ਜੀ, ਸਾਰੀ ਜਨਤਾ ਨੂੰ ਇੱਧਰ ਕਰਕੇ ਮੁਲਾਜ਼ਮ ਤੇ ਤੁਸੀਂ ਜਾ ਵੜੋ, ਤੁਸੀਂ ਕਰੋ ਇਹ ਸਾਰਾ ਕੰਮ, ਬਾਕੀ ਜਨਤਾ ਇੱਧਰ ਆ ਜਾਓ। ਆਪਾਂ ਸਾਰਿਆਂ ਨੂੰ ਰਿਜ਼ਲਟ ਤੁਹਾਡਾ ਸਾਰਿਆਂ ਦਾ ਆਊਗਾ।
ਸਾਰਿਆਂ ਨੂੰ ਭਾਲੋ, ਨਾਲ ਮੁਲਾਜ਼ਮਾਂ ਨੂੰ।
ਹਾਂ, ਨਾਲ ਮੁਲਾਜ਼ਮਾਂ ਨੂੰ ਪਾ ਲਓ ਇਹ ਫਿਰ। ਹਾਂ, ਆਪਾਂ ਐਵੇਂ
ਆਇਓ ਵੀ ਇੱਧਰ ਆਇਓ ਯਾਰ।
ਜਾਓ।